ਆ ਜਿਹੜਾ Kejriwal ਸਾਹਿਬ ਭੈੜਾ ਜਿਹਾ ਮਫਲਰ ਪਾ ਕੇ ਭੈੜੇ ਭੈੜੇ ਯਾਰ ਮੇਰੀ ਫੱਤੋ ਦੇ ਉਹੀ ਖੰਗੀ ਜਾਊ ਆ ਕੇ, ਖੰਗ ਭਾਵਾਂ ਹੋਵੇ ਨਾ ਹੋਵੇ। ਇਹ ਕਹਿੰਦਾ, ਮਿੱਤਰ ਪਿਆਰਿਓ, ਇਹ ਕਹਿੰਦਾ ਜੇ ਪੰਡਤ ਜਵਾਹਰ ਲਾਲ ਨਹਿਰੂ ਨਾ ਹੁੰਦਾ ਤਾਂ ਮੈਂ ਅਨਪੜ੍ਹ ਹੁੰਦਾ। ਜਾਂ ਭਗਵੰਤ ਪ੍ਰਤਾਪ ਸਿੰਘ ਕੈਰੋਂ, ਇਹ ਇਹੋ ਜਿਹੇ ਯੋਧੇ ਕੀ ਸੀ ਇਹਨਾਂ 'ਚ? ਲੋਕ ਭਰੋਸਾ ਕਰਦੇ ਸੀ, ਲੋਕ ਭਰੋਸਾ ਕਰਦੇ ਸੀ। ਔਰ ਵਰਕਰ ਨੂੰ ਕੁਛ ਨਹੀਂ ਚਾਹੀਦਾ, ਆਪਣੇ ਲੀਡਰ ਤੇ ਭਰੋਸਾ ਚਾਹੀਦਾ। ਤੇ ਜੇ ਲੀਡਰ ਹੋਵੇ 75-25, ਤੇਰੀ ਮੇਰੀ ਅੱਟੀ ਸੱਟੀ, ਤੇਰਾ ਬਿਜ਼ਨਸ, ਤੇ ਜੇ ਲੀਡਰ ਹੋਵੇ 80-20, ਮੈਨੂੰ ਨਾ ਫੜਿਓ ਜੀ। ਤੇ ਲੀਡਰ ਵਿਕੇ ਹੋਣ, ਲੀਡਰ ਪਾਰਟੀ ਨੂੰ ਗਿਰਵੀ ਧਰ ਦੇਣ, ਤੇ ਜੇ ਲੀਡਰ ਵਰਕਰ ਦੇ ਲਈ ਲੜਨ ਹੀ ਕੁਛ ਨਾ ਛੱਡਣ। ਵਰਕਰ ਉਦੋਂ ਉੱਠਦਾ ਹੈ ਬੰਟੀ ਵਰਗਾ, ਚਾਹ ਦੀਆਂ ਦੁਕਾਨਾਂ ਤੇ, ਚਾਹ ਦੀਆਂ ਦੁਕਾਨਾਂ ਤੇ, ਬੱਸ ਸਟੈਂਡ ਤੇ, ਕਿਤੇ ਛੋਟੀ ਛੋਟੀ ਮੋਟੀ ਨੁੱਕੜ ਮੀਟਿੰਗ ਤੇ, ਹਰ ਥਾਂ ਤੇ ਗਹਿਮਾ ਗਹਿਮੀ ਜਦੋਂ ਹੁੰਦੀ ਹੈ ਨਾ, ਜਿੱਦਣ ਵਰਕਰ ਇਹ ਕਹਿਣ ਲੱਗ ਜੂਗਾ, ਉਹ ਸਾਡਾ ਲੀਡਰ ਬੰਟੀ ਵਰਗਾ, ਸਾਡਾ ਲੀਡਰ ਸਿੱਧੂ ਵਰਗਾ, ਜਿਹਨੇ ਈਮਾਨ ਨਹੀਂ ਵੇਚਿਆ, ਉਸੇ ਦਿਨ Congress ਖੜੀ ਹੋ ਜੂਗੀ। ਸਾਡਾ ਲੀਡਰ ਸਮਝੌਤੇ ਨਹੀਂ ਕਰਦਾ ਓਏ, ਪੰਜਾਬ ਲਈ ਮਰਨ ਮਰਨ ਨੂੰ ਤਿਆਰ ਹੈ, Congress ਉਸੇ ਦਿਨ ਖੜੀ ਹੋ ਜੂਗੀ।
Indian National Congress, Sardar Navjot Singh Sidhu.
ਕੀ ਸੀ ਗਾਂਧੀ ਚ? ਉਹ ਭਾਈ ਕੋਈ ਧੱਕਾ ਮਾਰਦਾ, ਹਾੜ ਮਾਸ ਦਾ ਪੁਤਲਾ ਨੀਵਾਂ ਥੱਲੇ ਡਿੱਗ ਜਾਂਦੇ। ਸੱਚ ਸੀ, ਜਦੋਂ ਐ ਕਰਕੇ ਡੰਡਾ ਖੜਕਾਣਾ, ਕਰੋੜ ਬੰਦਾ ਮਗਰ ਤੁਰਦਾ ਸੀ। ਤੇ ਇੱਥੇ ਜੇ 5-7 ਹਜ਼ਾਰ ਬੰਦਾ ਕਿਤੇ ਇਕੱਠਾ ਹੋ ਜਾਂਦਾ, ਕਿਉਂ ਢਿੱਡ ਪੀੜ ਹੁੰਦੀ ਹੈ ਭਾਈ? ਮੈਂ ਇੱਥੇ ਆਪਣੇ ਪਰਿਵਾਰ ਦੀ ਅਗਵਾਈ ਕਰ ਰਿਹਾ, ਨਾ ਮੇਰੀ ਰੇਤੇ ਦੀ ਖੱਡ, ਨਾ ਮੇਰਾ ਕੋਈ ਬਿਜ਼ਨਸ, ਨਾ ਮੇਰੀ ਸ਼ਰਾਬ ਦੀ ਖੱਡ ਹੈ। ਕੀ ਕਿਹਦੇ ਲਈ ਲੜਦੇ ਆ? ਪੰਜਾਬ ਦੇ ਇਸ ਸਿਸਟਮ ਨੂੰ ਬਦਲਣ ਲਈ ਲੜਦੇ ਆ। ਇਹ ਨੌਜਵਾਨ Bhagwant Mann ਸਾਹਿਬ ਝੂਠ ਦੀ ਪੁੜੀ, ਡਾਕੂਓ ਤੁਸੀਂ 50,000 ਕਰੋੜ ਰੁਪਈਆ ਖਾਣ ਵਾਲੇ। ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਪੀਲੀ ਪੱਗ ਬੰਨੀ ਹੈ ਭਗਤ ਸਿੰਘ ਦੀ। ਉਹ ਭਗਤ ਸਿੰਘ ਨੇ ਤਾਂ ਸੁਪਨਾ ਦੇਖਿਆ ਸੀ ਕਿ ਗੋਰਿਆਂ ਤੋਂ ਆਜ਼ਾਦ ਹੋ ਕੇ ਆਜ਼ਾਦ ਦੇਸ਼ ਦੇ ਵਿੱਚ ਵਸਾਂਗੇ, ਇੱਜ਼ਤ ਦੀ ਰੋਟੀ ਖਾਵਾਂਗੇ। ਆ ਪਾਸਪੋਰਟ ਦੇਖ ਲਓ, ਪੰਜਾਬ ਦੇ ਰਿਕਾਰਡ ਤੋੜਤਾ, 12 ਲੱਖ ਪਾਸਪੋਰਟ ਬਣਿਆ, 12 ਲੱਖ ਪਾਸਪੋਰਟ ਇਸ ਸਾਲ ਦੇ ਵਿੱਚ।
1 ਲੱਖ ਕਰੋੜ ਦੀ ਜਾਇਦਾਦ ਵੇਚ ਕੇ ਮੁੰਡੇ ਕੁੜੀਆਂ ਬਾਪੂ ਮਾਤਾਵਾਂ ਅੱਜ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ ਨੂੰ ਜਾਈ ਜਾਂਦੇ ਆ। ਮਿੱਤਰ ਪਿਆਰੇ, ਤੂੰ ਕਹਿੰਦਾ ਸੀਗਾ ਗੋਰੇ ਲੈ ਕੇ ਆਏਗਾ ਇੱਥੇ, ਕੀ ਭਗਤ ਸਿੰਘ ਨੇ, ਰਾਜਗੁਰੂ ਨੇ, ਸੁਖਦੇਵ ਨੇ, ਰਾਮ ਪ੍ਰਸਾਦ ਬਿਸਮਿਲ ਨੇ ਇਹ ਸੁਪਨਾ ਦੇਖਿਆ ਸੀ ਕਿ ਆਜ਼ਾਦ ਭਾਰਤ ਦੇ ਵਿੱਚ ਉਹ ਪੰਜਾਬ ਜਿਨੇ ਨੀਹਾਂ ਚਿਣੀਆਂ ਇਸ ਦੇਸ਼ ਦੀਆਂ, ਸਭ ਤੋਂ ਵੱਧ ਪਰਮਵੀਰ ਚੱਕਰ ਜਿੱਤੇ, ਸਭ ਤੋਂ ਵੱਧ ਅਨਾਜ ਪੈਦਾ ਕੀਤਾ, ਸਭ ਤੋਂ ਵੱਧ ਫੌਜ 'ਚ ਔਰ ਇੰਡੀਪੈਂਡੈਂਸ 'ਚ ਯੋਗਦਾਨ ਪਾਇਆ, ਉਹਦੇ ਉਸ ਪੰਜਾਬ ਦੇ ਬੱਚੇ 12 ਲੱਖ ਪਾਸਪੋਰਟ ਬਣਾ ਕੇ 1 ਲੱਖ ਕਰੋੜ ਦੀ ਜ਼ਮੀਨ ਜਾਇਦਾਦ ਵੇਚ ਕੇ ਗੋਰਿਆਂ ਦੇ ਗੁਲਾਮ ਬਣ ਜਾਣਗੇ? ਉਹ ਸ਼ਰਮ ਕਰੋ ਏ, ਜਿਹੜੀਆਂ ਤੁਸੀਂ ਐਡਾਂ ਦਿੰਦੇ ਹੋ, ਸ਼ਰਮ ਕਰੋ। ਲੈ ਮੈਂ ਅੱਜ ਨਾ ਅਨਾਉਂਸ ਕਰਦਾ, ਮੇਰੇ ਕੋਲ ਕੋਈ ਅਹੁਦਾ ਨਹੀਂ, ਮੇਰੇ ਕੋਲ ਕੁਛ ਨਹੀਂ, ਲੇਕਿਨ navjot sidhu ਫਿਰ ਵੀ ਐਡਾ ਅਮੀਰ ਹੈ। ਮੇਰੇ ਅਕਾਊਂਟ ਬੰਦ ਕੀਤੇ ਹੈ, ਮੇਰੇ ਤੇ ਤਸ਼ੱਦਦ ਹੁੰਦੇ ਆ, ਮੇਰੇ ਤੇ ਕੇਸ ਪਏ ਆ, ਲੇਕਿਨ ਫਿਰ ਵੀ navjot sidhu ਨਾਲੋਂ ਅਮੀਰ ਪੰਜਾਬ 'ਚ ਕੋਈ ਨਹੀਂ, ਕਿਉਂਕਿ navjot sidhu ਤੇ ਬੰਟੀ ਵਰਗੇ ਲੋਕਾਂ ਕੋਲ, ਆ ਪਿੱਛੇ ਭੈਣ ਜੀ ਬੈਠੀ ਹੈ, ਸਾਡੇ ਕੋਲ ਪੰਜਾਬ ਦਾ ਪਿਆਰ ਔਰ ਵਿਸ਼ਵਾਸ ਅੱਜ ਵੀ ਬਰਕਰਾਰ ਹੈ, ਜਾਗਦਾ ਜ਼ਮੀਰ ਅੱਜ ਵੀ ਬਰਕਰਾਰ ਹੈ, ਨਾ ਵਿਕਿਆ ਨਾ ਵਿਕਣ ਦਊਂ। ਇਸੇ ਕਰਕੇ ਖੜਾ। ਪੰਜਾਬ ਦਾ ਵਰਤਾਂਤ ਕੀ ਹੈ? ਪੰਜਾਬ ਦਾ ਵਰਤਾਂਤ ਇੰਨਾ ਹੀ ਹੈ, ਨੌਜਵਾਨ ਕੀ ਚਾਹੁੰਦਾ? ਉਹ ਕਿਉਂ ਗੁਲਾਮ ਬਣੇ ਹੋ ਇਸ ਸਿਸਟਮ ਦੇ ਕਿ ਮੇਰੀ ਉਹ ਫਲਾਨੇ ਐਮਐਲਏ ਨਾਲ ਬਣਦੀ ਹੈ, ਮੈਂ ਤਾਂ ਉਹਦੇ ਗਰੁੱਪ 'ਚ ਜਾਂਦਾ, ਉਹ ਕਰਦਾ ਮੇਰਾ ਫੋਨ ਦਾ ਕੰਮ ਕਰਾ ਦਿੰਦਾ। ਉਹ ਰਾਜਨੀਤੀ ਤਾਂ ਨੀਤੀਆਂ ਦੀ ਹੈ, ਨੀਤੀ ਬਣਾਓ, ਕਿਸੇ ਵੀ ਪਾਰਟੀ ਦਾ ਬੰਦਾ ਹੋਵੇ ਉਹਨੂੰ ਫਾਇਦਾ ਮਿਲੂ। ਜਿੱਦਣ ਨੀਤੀਆਂ ਬਣਨ ਲੱਗੀਆਂ ਪੰਜਾਬ 'ਚ, ਕਿਹੜੀ ਨੀਤੀ ਬਣਾਈ ਹੈ ਭਾਈ? ਕਿਸਾਨੀ ਦੀ ਨੀਤੀ ਬਣਾਈ ਹੈ, ਨੌਜਵਾਨਾਂ ਦੀ ਨੀਤੀ ਬਣਾਈ ਹੈ, ਕਿਹੜੀ ਨੀਤੀ ਬਣਾਈ ਹੈ? 1 ਲੱਖ ਕਰੋੜ ਰੁਪਈਆ ਤੁਸੀਂ ਪੰਜਾਬ ਦਾ ਖਾ ਕੇ 70,000 ਕਰੋੜ ਰੁਪਈਏ ਦੇ ਕਰਜ਼ੇ ਦੇ ਉੱਤੇ ਪੰਜਾਬ ਚਲਾ ਰਹੇ ਹੋ, 20-20 ਰੁਪਈਏ ਦੀ ਬਿਜਲੀ ਖਰੀਦ ਰਹੇ ਹੋ ਤੇ ਫਿਰ ਫ੍ਰੀ ਦੇ ਰਹੇ ਹੋ। ਪੀਐਸਪੀਸੀਐਲ ਵਾਲਿਆਂ ਦੀ ਤਨਖਾਹ ਨਹੀਂ, ਸਾਰੇ ਟੀਚਰ ਟੰਕੀਆਂ ਦੇ ਉੱਤੇ ਚੜੇ ਹੋਏ ਆ। ਪੰਜਾਬ ਜਦ ਤੱਕ ਵਿੱਤੀ ਹਾਲਤ ਪੰਜਾਬ ਦੀ ਸੁਧਰਦੀ ਨਹੀਂ, ਪੰਜਾਬ ਖੜਾ ਨਹੀਂ ਹੁੰਦਾ। ਔਰ ਜਦ ਤੱਕ ਪੰਜਾਬ ਦੇ ਲੀਡਰ ਧੰਦਾ ਕਰਨੋਂ ਨਹੀਂ ਹਟਦੇ, ਬਿਜ਼ਨਸ ਕਰਨੋਂ ਨਹੀਂ ਹਟਦੇ, 80-20 ਦੇ ਸਮਝੌਤੇ ਨਹੀਂ ਕਰਦੇ, ਪੰਜਾਬ Congress ਵੀ ਨਹੀਂ ਖੜੀ ਹੁੰਦੀ। ਪੰਜਾਬ Congress ਨੂੰ ਆਪਣੇ ਆਪ ਨੂੰ ਬਦਲਣਾ ਪਊਗਾ, ਪੰਜਾਬ Congress ਨੂੰ ਅਣਖ ਜਗਾਉਣੀ ਪਊਗੀ, ਪੰਜਾਬ Congress ਨੂੰ ਉਹ ਪੁਰਾਣੇ ਲੀਡਰਾਂ ਨੂੰ ਯਾਦ ਕਰਨਾ ਪਊਗਾ। ਔਰ ਇੱਕੋ ਚੀਜ਼ ਜੇ ਜਾਗ ਗਈ ਪੰਜਾਬ ਦੇ ਅੰਦਰ, Congress ਦੇ ਲੀਡਰਾਂ ਦੇ ਉੱਤੇ ਭਰੋਸਾ, ਉਸੇ ਦਿਨ ਝੰਡੇ 'ਚ ਡੰਡਾ ਲੱਗ ਜੂ, ਤੰਬੂ 'ਚ ਬੰਬੂ ਲੱਗ ਜੂ ਉਸੇ ਦਿਨ।
ਤੂੰ ਕਹਿੰਦਾ ਮਿੱਤਰ ਪਿਆਰੇ ਕਰਪਸ਼ਨ ਨਹੀਂ ਹੈ। ਉਹ ਭਾਈ ਅਮਰੀਕਾ 'ਚ ਕਿਸੇ ਨੂੰ ਤੰਬੂ ਦਾ ਠੇਕਾ ਮਿਲਦਾ, ਵਿੱਚੋਂ ਰੁਮਾਲ ਕੱਢ ਲੈਂਦਾ। ਇੱਥੇ ਕਿਸੇ ਨੂੰ ਰੁਮਾਲ ਦਾ ਠੇਕਾ ਮਿਲਦਾ, ਵਿੱਚੋਂ ਤੰਬੂ ਕੱਢਦਾ। ਹੱਸ ਲੋ ਹੱਸ ਲੋ, ਤਾੜੀ ਠੋਕਿਆ ਕਰੋਗੇ ਜੇ ਝੂਠ ਬੋਲਦਾ। ਤਹਿਸੀਲ ਚਲੇ ਜਾਓ ਉੱਥੇ, ਤਹਿਸੀਲ ਚਲੇ ਜਾਓ ਉੱਥੇ, ਰਜਿਸਟਰੀਆਂ ਕਰਾਉਣੀਆਂ ਉੱਥੇ। ਕਹਿੰਦਾ ਜੀ ਮੈਂ ਕਰਪਸ਼ਨ ਦੂਰ ਕਰ ਦੂੰ। ਕਿੱਥੋਂ ਕਰਪਸ਼ਨ ਦੂਰ ਕਰ ਦੇਗਾ? ਤੁਸੀਂ ਆਪ 50,000 ਕਰੋੜ ਰੁਪਈਆ ਖਾਂਦੇ ਹੋ, 21,000 ਦੀ ਰੇਤੇ ਦੀ ਟਰਾਲੀ ਵਿਕਦੀ ਹੈ। 15 ਕਰੋੜ ਰੁਪਈਏ ਇੱਕ ਐਸੇ ਬੰਦੇ ਨੂੰ, ਗੁਰਦੀਪ ਜੁਝਾਰ, ਜਿਹੜਾ ਕਿ ਸੁਖਬੀਰ ਬਾਦਲ ਵੇਲੇ ਦਾ ਟਾਈਮ ਦਾ, ਉਹਨੂੰ ਤੁਸੀਂ 15 ਕਰੋੜ ਰੁਪਈਏ ਕਿਹਨੂੰ ਦਿੰਦਾ ਉਹ? ਚਲੋ ਨਾ ਨੇ ਕਿਹਨੂੰ ਦਿੰਦੇ ਆ? ਕੇਬਲ ਵਾਲੇ ਕਿਹਨੂੰ ਦਿੰਦੇ ਆ ਮਹੀਨਾ? ਉਹ ਤੁਸੀਂ ਕਹਿੰਦੇ ਸੀਗੇ ਨੌਜਵਾਨਾਂ ਨੂੰ ਬੱਸਾਂ ਦੇ ਪਰਮਿਟ ਦਿਓਗੇ, ਬਤਾਊਂ ਨਹੀਂ ਦਿੱਤਾ ਤੁਸੀਂ। ਇਹ ਗੁਰੂਆਂ ਦੀ ਬਾਣੀ ਕਿਉਂ ਸੇਧ ਦੇਣ ਵਾਲੀ ਹੈ? ਕਿਉਂਕਿ ਤਿਆਗ ਦੀ ਭਰੀ ਹੈ। Congress ਕੋਈ ਨਮਕ ਦੀ ਡਲੀ ਨਹੀਂ ਬਈ ਸਮੁੰਦਰ ਨਾਪਣ ਜਾਊਗੀ ਤੇ ਉੱਥੇ ਹੀ ਘੁਲ ਜੂਗੀ। Congress ਕੋਈ ਬਰਫ਼ ਦੀ ਡਲੀ ਵੀ ਨਹੀਂ ਵੀ ਬਾਰਿਸ਼ ਦੀਆਂ ਦੋ ਬੂੰਦਾਂ ਪੈਣਗੀਆਂ ਤੇ Congress ਪਿਘਲ ਜੂਗੀ। 70 ਸਾਲ ਪੁਰਾਣੀ ਦੇਸ਼ ਨੂੰ ਆਜ਼ਾਦੀ ਦੇਣ ਵਾਲੀ ਪਾਰਟੀ ਹੈ। ਇਸ ਦੇਸ਼ ਦੀਆਂ ਨੀਹਾਂ ਨੇ Congress ਪਾਰਟੀ, ਔਰ ਇਸ ਦੇਸ਼ ਨੂੰ ਗੋਰਿਆਂ ਤੋਂ ਸੁਤੰਤਰ ਕਰਨ ਵਾਲੀ ਪਾਰਟੀ ਹੈ Congress ਪਾਰਟੀ। ਕੀ ਕਹਿੰਦਾ ਸੀ ਭਗਤ ਸਿੰਘ, ਕੀ ਕਹਿੰਦੇ ਸੀ ਲਾਲ ਬਹਾਦਰ ਸ਼ਾਸਤਰੀ? ਓਏ ਅਣਖ ਵਾਲਿਓ, ਯਾਦ ਕਰਕੇ ਦੇਖੋ ਕਿ प्रण करते हैं आजादी की शाम नहीं होने देंगे, वीरों की समाधियों को बदनाम नहीं होने देंगे, जब तक तन में गर्म लहू की एक बूंद भी बाकी है, भारत माता का आंचल नीलाम नहीं होने देंगे, नीलाम नहीं होने देंगे। ਜੇ ਵਰਕਰ ਨਾ ਸੰਭਿਆ ਤਾਂ ਪਾਰਟੀ ਨਹੀਂ ਸੰਭਲਣੀ। ਤੇ ਮਾਫ ਕਰਨਾ, ਮਤਭੇਦ ਕੋਈ ਲੀਡਰ ਪਾ ਸਕਦਾ ਹੈ, ਪਰ Navjot Singh Sidhu ਐਕਸ ਐਮਐਲਏ ਹੈ, ਐਕਸ ਐਮਪੀ ਹੈ, ਐਕਸ ਪ੍ਰਧਾਨ ਹੈ, ਲੇਕਿਨ ਵਰਕਰ ਐਕਸ ਨਹੀਂ ਹੋ ਸਕਦਾ। ਮਿੱਤਰ ਪਿਆਰੇ, ਸਦਾ ਸੀ, ਸਦਾ ਹੈ, ਸਦਾ ਰਹੂ।